ਸੈਂਟ ਜਸਵੀਰਪੁਰ ਸ਼ੇਰਗਿੱਲ ਜਿਲ੍ਹਾ ਪ੍ਰਧਾਨ ਇਸਤਰੀ ਭੂਲਵੇ ਸਭੋ ਅੱਜ ਭੁਖੜ ਦਾ ਦੇ ਬੈਠੇ ਕੀ ਕਰਨ ਆਈ ਅੱਜ ਸਾਡਾ ਜਿਹੜਾ ਹੜਤਾਲ ਤੇ ਬੈਠਣ ਦਾ ਪੂਰਾ ਮਕਸਦ ਹੈ ਸਾਡੀ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਅੱਜ ਜਿਹੜਾ ਭੁਖੜ ਹੜਤਾਲ ਤੇ ਬੈਠੀ ਹੈ ਸਾਡੇ ਕਿਉਂਕਿ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਨਹੀਂ ਬਲਕਿ ਹੋਰ ਵੀ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਇੱਕ ਈਡੀ ਦਾ ਸਹਾਰਾ ਲੈ ਕੇ ਸੈਂਟਰ ਦੀ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਬਾਉਣ ਦੇ ਲਈ ਤੇ ਤਾਨਾਸ਼ਾਹੀ ਸਰਕਾਰ ਨੂੰ ਜਿਹੜੀ ਆਪਣੀ ਪੈਦਾ ਕਰਨ ਦੇ ਲਈ ਪੰਜਾਬ ਦੇ ਵਿੱਚ ਲੋਕਤੰਤਰੀ ਸਰਕਾਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਉਹਨਾਂ ਲੋਕਤੰਤਰੀ ਢਾਂਚੇ ਨੂੰ ਖਤਮ ਕਰਨ ਦੇ ਤੁਲੀ ਹੋਈ ਹੈ ਤੇ ਅੱਜ ਅਸੀਂ ਉਸ ਦਾ ਵਿਰੋਧ ਕਰਨ ਦੇ ਲਈ ਇੱਥੇ ਜਿਹੜਾ ਭੁਖੜ ਹੜਤਾਲ ਦੇ ਬੈਠਾ ਗੋਬਿੰਦ ਸ਼ਾਹ ਵੜਾ ਜੀ ਸ਼ਾਹ ਵੜਾ ਜੀ ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਸੀਂ ਭੁਖੜ ਹੜਤਾਲ ਦੇ ਬੈਠੇ ਹੋ ਇਹ ਭੁਖੜ ਹੜਤਾਲ ਤੇ ਬੈਠਣ ਦਾ ਇੱਕੋ ਹੀ ਮਕਸਦ ਹੈ ਜਿਹੜੀ ਕੇਂਦਰ ਦੀ ਸਰਕਾਰ ਸੀ ਮੋਦੀ ਦੀ ਸਰਕਾਰ ਪਾਵ ਮਾਦਵੀ ਲੋਕਾਂ ਦੀ ਆਵਾਜ਼ ਨੂੰ ਦਬਣਾ ਚਾਹੁੰਦੀ ਹੈ ਉਹ ਚਾਹੁੰਦੀ ਹੈ ਵੀ ਇਹ ਕੋਈ ਆਵਾਜ਼ ਉਠਾ ਨਾ ਸਕੇ ਕੇਜਰੀਵਾਲ ਸਾਹਿਬ ਦੀ ਇੱਕ ਆਵਾਜ਼ ਸੀਗੀ ਉਹਨੂੰ ਦਬਾਉਣ ਵਾਸਤੇ ਉਹਨਾਂ ਨੂੰ ਸਾਡੇ ਲੀਡਰਾਂ ਨੂੰ ਅੰਦਰ ਕੀਤਾ ਜਾ ਰਿਹਾ ਜਿਹਦਾ ਅਸੀਂ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਬਹੁਤ ਜ਼ਿਆਦਾ ਉਹਦੀ ਨਿੰਦਿਆ ਕਰਦੇ ਹਾਂ ਕਿ ਆਪੋਜੀਸ਼ਨ ਤੋਂ ਪੀਣਾ ਸਰਕਾਰ ਕਿਵੇਂ ਚੱਲੂਗੀ ਜੀ ਅਸੀਂ ਹੈਰਾਨ ਆ ਵੀ ਆਪੋਜੀਸ਼ਨ ਸਾਰਿਆਂ ਨੂੰ ਖਤਮ ਕੀਤਾ ਜਾ ਰਿਹਾ ਹੈ ਰੇਗ ਦੇ ਪਰਚਾ ਜੀ ਈਡੀ ਦਾ ਡਰਾਪਾ ਦਿੰਦੇ ਨੇ ਕਿਸੇ ਨੂੰ ਸੀਪੀਆਈ ਦਾ ਡਰਾਪਾ ਦਿੰਦੇ ਨੇ ਚੱਕ ਕੇ ਜੇਲ੍ਹਾਂ 'ਚ ਛੁੱਟੀ ਆ ਰਹੇ ਨੇ ਤੇ ਸੋ ਇਸ ਕਰਕੇ ਉਹਦੇ ਰੋਸ ਵਜੋਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਝੂਠੇ ਕੇਸ ਨਹੀਂ ਪਾਣੇ ਚਾਹੀਦੇ ਸਰਕਾਰ ਨੇ। ਬਸ ਇਹੀ। ਮੇਰਾ ਨਾਮ ਮਦੋਸ ਸਿੰਘ ਸਿੱਧੂ 2740 ਸਰ ਅੱਜ ਭੁਖਟਾਲ ਤੇ ਬੈਠੋ ਕੀ ਕਰਨਾ ਜੀ? ਭੁਖਟਾਲ ਤੇ ਬੈਠਿਆ ਸੈਂਟਰ ਸਰਕਾਰ ਨੇ ਜਿਹੜੇ ਉਹ ਭਾਜਪਾ ਦੇ ਜੋ ਪੀਡੀਪੀ ਵਰਤੋਂ ਕਰਕੇ ਕਰੋਤੀ ਧਰਦੇ ਨੇਤਾ ਨੂੰ ਦਬਾਉਣ ਲੱਗਿਆ ਸਾਡੇ ਕੰਵਿਨਰ ਜੀ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਹੈ। ਉਹਦੇ ਰੋਸ ਵਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਭੁਖਟਾਲ ਰੱਖੀ ਹੈ। ਪਰ ਕੀ ਕਹਿਣਾ ਚਾਹੋਗੇ ਜਗਜੀ ਅੱਜ ਦੀ ਭੁੱਖ ਹੜਤਾਲ ਕੀ ਕਰ ਅੱਜ ਦੀ ਭੁੱਖ ਹੜਤਾਲ ਇਹ ਹੈ ਵੀ ਇਹ ਜੋ ਮੋਦੀ ਸਰਕਾਰ ਸੈਂਟਰ ਸਰਕਾਰ ਤਾਨਾਸ਼ਾ ਰਵਈਆ ਕਰਕੇ ਨਾ ਪ੍ਰੈਸ਼ਰ ਚ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਨੂੰ ਅੰਦਰ ਦੇਣਾ ਚਾਹੁੰਦੀ ਹੈ ਅੱਜ ਦੀ ਭੁੱਖ ਹੜਤਾਲ ਦਾ ਸਿਰਫ ਉਹਨਾਂ ਨੂੰ ਇੱਕ ਚੇਤਾਵਨੀ ਹੈ ਵੀ ਤੁਸੀਂ ਇਹ ਤਾਨਾਸ਼ਾ ਰਵਈਆ ਬੰਦ ਕਰ ਦਿਓ ਅਰਵਿੰਦ ਕੇਜਰੀਵਾਲ ਹੁਣ ਅਰਵਿੰਦ ਕੇਜਰੀਵਾਲ ਨਹੀਂ ਰਿਹਾ ਉਹ ਇੱਕ ਸੋਚ ਬਣ ਚੁੱਕਿਆ ਹੈ ਪੂਰੇ ਭਾਰਤ ਦੀ ਔਰ ਸੈਂਟਰ ਸਰਕਾਰ ਨੂੰ ਪਤਾ ਹੈ ਵੀ ਪੰਜਾਬੀਆਂ ਦਾ ਇਤਿਹਾਸ ਕੀ ਹੈ ਔਰ ਇਤਿਹਾਸ ਦੇਖ ਲੈਣ ਮੁਗਲਾਂ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਤੇ ਜਦੋਂ ਵੀ ਕੋਈ ਜ਼ਬਰ ਜ਼ੁਲਮ ਹੋਇਆ ਪੰਜਾਬੀਆਂ ਨੇ ਉਹਦਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਹੈ ਔਰ ਇਹਦੇ ਉੱਪਰ ਹੋਰ ਚੜਦਾ ਚੰਦ ਕੀ ਹੈ ਹੋਰ ਵਧੀਆ ਗੱਲ ਕੀ ਹੋਗੀ ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ ਅਸੀਂ ਉਹਦੇ ਭਮੱਕੜਾਂ ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਨੇ ਵੀ ਮੇਰੇ ਭਮੱਕੜ ਦਾ ਵੱਡਾ ਬਲਬ ਦੇਖਦੇ ਨੇ ਔਰ ਮੋਦੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਅਰਵਿੰਦ ਕੇਜਰੀਵਾਲ ਜੂਰਾਂ ਨੂੰ ਕੋਈ ਵੱਡਾ ਵੱਲ ਮਿਲ ਗਿਆ ਕੋਈ ਗੱਲ ਨਹੀਂ ਅਸੀਂ ਆ 2 4 ਜੂਨ ਨੂੰ ਰਿਜ਼ਲਟ ਆ ਜਾਊਗਾ ਉਹ ਦਿਨ ਦੂਰ ਨਹੀਂ ਕਿ ਅਸੀਂ ਵੱਡੇ ਵੱਲਬ ਦੇ ਜ ਟੱਕਰ ਮਾਰ ਕੇ ਉਹਨੂੰ ਭੰਨਾਂਗੇ ਤਾਨਾਸ਼ਾ ਰਈਆ ਜਿਹੜਾ ਇਹ ਸੈਂਟਰ ਸਰਕਾਰ ਕਰ ਰਹੀ ਹੈ ਕਾਸ ਕਰਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਅਮਿਤ ਸ਼ਾਹ ਜੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ